Punjabi web T V news ਤੇ ਤੁਹਾਡਾ ਹੈ ਸਵਾਗਤ। ਮੈਂ ਬਾਬਾ ਸਰਜੀਤ ਸਿੰਘ, ਪੱਤਰਕਾਰ ਭੋਗਪੁਰ। ਅੱਜ ਤੁਹਾਨੂੰ ਦਿਖਾ ਰਹੇ ਹਾਂ ਸ਼ਹਿਰ ਵਾਸੀਆਂ ਦੀ ਕਾਫੀ ਸਮੇਂ ਦੀ ਮੰਗ ਨੂੰ ਲੈ ਕੇ ਅਸੀਂ ਸ਼ਹਿਰ ਦੇ ਬਾਜ਼ਾਰਾਂ ਵਿੱਚ ਜੋ ਸਰਵੇਖਣ ਕੀਤਾ ਹੈ, ਉਸ ਦੇ ਆਧਾਰ ਤੇ ਕਈ ਲੋਕ ਕਰਦੇ ਹਨ ਕਾਨੂੰਨ ਦੀ ਉਲੰਘਣਾ, ਕਿਉਂਕਿ ਇਹਨਾਂ ਉੱਪਰ ਹੈ ਸਿਆਸਤ ਤੇ ਭੱਦਰ ਪੁਰਸ਼ਾਂ ਦਾ ਹੱਥ। ਆਓ ਦੇਖਦੇ ਹਾਂ ਇਹ ਵਿਸ਼ੇਸ਼ ਰਿਪੋਰਟ, ਕੀ ਕਰਦੇ ਹਨ ਨਗਰ ਕੌਂਸਲ ਵਾਲੇ ਕਾਰਵਾਈ ਕਿ ਨਹੀਂ। ਮੈਂ ਬਾਬਾ ਸਰਜੀਤ ਸਿੰਘ, ਸਹਿਯੋਗੀ ਗੁਰਮਿੰਦਰ ਸਿੰਘ ਭੋਗਪੁਰ।
ਜੋ ਭੋਗਪੁਰ ਹਾਈਵੇ ਤੇ ਹੈ, ਜ਼ਿਲ੍ਹਾ ਜਲੰਧਰ ਚ ਭੋਗਪੁਰ ਪੈਂਦਾ। ਇੱਥੇ ਨਗਰ ਕੌਂਸਲ ਜੋ ਭੋਗਪੁਰ ਹੈ, ਉਹਦਾ ਬਹੁਤ ਮਾੜਾ ਹਾਲ ਹੈ। ਨਗਰ ਕੌਂਸਲ ਭੋਗਪੁਰ ਦਾ ਬਹੁਤ ਵਾਰੀ ਕਾਫੀ ਸਮੇਂ ਤੋਂ ਜੋ ਮੀਡੀਆ ਖਬਰਾਂ ਛਾਪ ਰਿਹਾ ਕਿ ਟੀ ਪੁਆਇੰਟ ਤੇ ਰੇਲਵੇ ਰੋਡ ਤੇ ਰਸ਼ ਆ, ਇਹ ਰੋਜ਼ਾਨਾ ਮੌਤਾਂ ਹੁੰਦੀਆਂ ਲੋਕਾਂ ਦੀਆਂ, ਲੋਕੀ ਅਪਾਹਜ ਹੁੰਦੇ ਆ। ਆਪਾਂ ਅੱਜ ਦੇਖਦੇ ਆ, ਆਪਾਂ ਪੋਲ ਖੋਲਦੇ ਆ ਇਹਨਾਂ ਦੀ ਅੱਜ ਨਗਰ ਕੌਂਸਲ ਭੋਗਪੁਰ ਦੀ। ਦੇਖੋ ਗੱਡੀਆਂ ਕਿੱਦਾਂ ਲੱਗੀਆਂ ਆ ਰੋਡਾਂ ਤੇ, ਕੋਈ ਪੁੱਛਗਿੱਛ ਨਹੀਂ ਆ। ਜਦੋਂ ਰੇਲਵੇ ਰੋਡ ਤੋਂ ਪੁਰਾਣੇ ਬੱਸ ਸਟੈਂਡ ਨੂੰ ਜਾਓ ਥੱਲਿਓਂ ਦੀ ਹਾਈਵੇ ਤੋਂ, ਮੈਂ ਆਪਣੇ ਕੈਮਰਾਮੈਨ ਨੂੰ ਕਹਿੰਦਾ ਕਿ ਦਿਖਾਵੇ ਕਿ ਹਾਲ ਨਗਰ ਕੌਂਸਲ ਦਾ ਹਾਲ ਦੇਖੋ। ਇਹ ਨਗਰ ਕੌਂਸਲ ਦਾ ਹਾਲ, ਜੋ ਨਗਰ ਕੌਂਸਲ ਕਹਿੰਦੀ ਕੁਛ ਆ ਤੇ ਕਰਦੀ ਕੁਛ ਆ। ਆ ਦੇਖੋ ਹਾਲ ਨਗਰ ਕੌਂਸਲ ਦਾ, ਕੋਈ ਕਿਸੇ ਨੂੰ ਡਰ ਨਹੀਂ ਕਿਸੇ ਦਾ। ਸਰਕਾਰੀ ਜੋ ਸਰਕਾਰੀ ਜਗ੍ਹਾ ਰੋਡਾਂ ਦੇ ਉੱਤੇ ਜੋ ਸਰਕਾਰੀ ਜਗ੍ਹਾ ਕੁਝ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਆ, ਨਜ- ਕਾਫੀ ਸਮੇਂ ਤੋਂ ਚੱਲਦੇ ਆ। ਇਹ ਸਾਡਾ ਜਿਹੜਾ ਭੋਗਪੁਰ ਸ਼ਹਿਰ ਇਹ ਸਿਆਸਤ ਦੀ ਬਲੀ ਚੜਿਆ। ਸਿਆਸੀ ਬੰਦੇ ਜਿਹੜੇ ਆ ਉਹ ਮਸਲਾ ਨਹੀਂ ਹੱਲ ਹੋਣ ਦਿੰਦੇ। ਲੋਕਾਂ ਦੀਆਂ ਮੌਤਾਂ ਰੋਜ਼ ਹੁੰਦੀਆਂ, ਰੋਜ਼ਾਨਾ ਆਏ ਦਿਨ ਮੌਤਾਂ ਹੁੰਦੀਆਂ। ਲੋਕ ਇੰਨੇ ਅਪਾਹਜ ਹੁੰਦੇ ਆ, ਲੋਕ ਇੰਨੇ ਅਪਾਹਜ ਹੋਈ ਜਾਂਦੇ ਆ ਕਿ ਜਿਹੜੇ ਸਾਰੀ ਉਮਰ ਮੰਜੇ ਤੋਂ ਨਹੀਂ ਉੱਠ ਸਕਦੇ ਆ। ਦੇਖੋ ਨਗਰ ਕੌਂਸਲ ਦਾ ਹਾਲ, ਨਗਰ ਕੌਂਸਲ ਭੋਗਪੁਰ ਦਾ ਹਾਲ ਦੇਖੋ। ਇੱਥੇ ਚਲੋ ਹੁਣ ਤਾਂ ਨਗਰ ਕੌਂਸਲ ਦੇ ਜਿਹੜੇ ਕੌਂਸਲ ਆ ਜਾਂ ਪ੍ਰਧਾਨ ਆ ਭੰਗ ਹੋਈ ਆ, ਪਰ ਪਹਿਲਾਂ ਵੀ ਜਿਹੜੇ ਪੱਚੀ ਸਾਲ ਹੋ ਗਏ ਨਗਰ ਕੌਂਸਲ ਭੋਗਪੁਰ ਨੂੰ, ਪੱਚੀ ਸਾਲ। ਉਹ ਸ਼ਰਮਾ ਕੈਮਰਾਮੈਨ ਨੂੰ ਕਹਿੰਦਾ ਆਪਣੇ ਨੂੰ ਗੁਰਵਿੰਦਰ ਸਿੰਘ ਨੂੰ ਇਹ ਦਿਖਾਊਗਾ ਤੁਹਾਨੂੰ। ਆ ਦੇਖੋ ਰੇਲਵੇ ਰੋਡ ਦਾ ਜੋ ਥੱਲੇ ਦੀ ਜਾਂਦਾ ਰਸਤਾ, ਜੋ ਪੁਰਾਣੇ ਬੱਸ ਸਟੈਂਡ ਨੂੰ ਜਾਂਦਾ, ਦੇਖੋ ਹਾਲ। ਕੋਈ ਇੱਥੇ ਲੋਕਾਂ ਦਾ ਲੰਘਣਾ ਦੇਖੋ ਕਿੰਨਾ, ਛੋਟੇ ਸਕੂਟਰ ਮੋਟਰਸਾਈਕਲ ਵੀ ਨਹੀਂ ਲੰਘ ਰਿਹਾ। ਆ ਤੁਹਾਨੂੰ ਦਿਖਾ ਰਿਹਾ ਅੱਜ, ਅੱਜ ਤੁਹਾਨੂੰ ਸਾਰੇ ਸ਼ਹਿਰ ਦਾ ਹਾਲ ਦਿਖਾਵਾਂਗੇ। ਜਿਹੜੇ ਸਾਨੂੰ ਬਾਨਾ ਬੰਨ੍ਹਦੇ ਅਫਸਰ, ਮੇਰੀ ਪਰਸੋਂ ਵੀ ਗੱਲ ਹੋਈ ਅਫਸਰਾਂ ਨਾਲ, ਰੋਜ਼ਾਨਾ ਬਾਨਾ ਬੰਨ੍ਹਦੇ ਅਫਸਰ ਕਿ ਨਹੀਂ ਜੀ ਹੈ ਨਹੀਂ ਕੁਝ ਵੀ, ਝੂਠ ਆ ਸਾਰਾ ਕੁਝ। ਆਹ ਦੇਖੋ ਝੂਠ, ਆਹ ਦੇਖੋ ਪਲੰਦਾ ਇਹਨਾਂ ਦਾ, ਆਹ ਦੇਖੋ ਆਹ ਸੀਵਰੇਜ ਦਾ ਹਾਲ। ਤੇ ਚਲੋ ਬਾਅਦ ਚ ਗੱਲ ਕਰਨਾ, ਜਿਹੜੇ ਮੁੱਦੇ ਲਈ ਅੱਜ ਆਪਾਂ ਆਏ ਆ ਇਹ ਮੁੱਦਾ ਇਹ ਦਿਖਾਉਣਾ ਕਿ ਲੋਕ ਮਰ ਰਹੇ ਆਏ ਦਿਨ। ਲੋਕ ਤਾਂ ਮਰਦੇ ਆਏ ਦਿਨ ਕਿ ਇੱਥੇ ਰਸ਼ ਬਹੁਤ ਆ, ਸਕੂਟਰ ਨਹੀਂ ਲੰਘ ਸਕਦੇ ਕੋਈ ਇੱਥੇ, ਲੈਣ ਵਾਲਾ ਆਰਡਰ ਦਾ ਕੋਈ ਹੈ ਨਹੀਂ, ਕੋਈ ਨਾਂ ਦੀ ਚੀਜ਼ ਨਹੀਂ ਇੱਥੇ। ਜਿਹੜਾ ਵੀ ਅਫਸਰ ਨਗਰ ਕੌਂਸਲ ਦਾ ਆਉਂਦਾ, ਬਸ ਮੁੰਡੇ ਦਿੰਦਾ, ਮੁੜ ਕੇ ਇਹ ਕਹਿ ਦਿੰਦਾ, ਨਹੀਂ ਜੀ, ਤੁਸੀਂ ਝੂਠ ਬੋਲਦੇ ਮੀਡੀਆ ਵਾਲੇ। ਸਾਨੂੰ ਕਾਫੀ ਸਮੇਂ ਤੋਂ ਅਸੀਂ ਖਬਰਾਂ ਛਾਪਦੇ ਸੀ ਵੀ ਨਹੀਂ, ਇਹ ਕੰਮ ਹੋਣਾ ਚਾਹੀਦਾ ਸਹੀ, ਪਰ ਇੱਥੇ ਕੋਈ ਨਹੀਂ ਸਹੀ ਹੋ ਰਿਹਾ ਕੰਮ। ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੋ ਮੀਡੀਆ, ਅਸੀਂ ਹੁਣ ਸਾਹ ਨਹੀਂ ਲੈਣਾ, ਮੀਡੀਆ ਬਿਲਕੁਲ ਮਗਰ ਪੈ ਗਿਆ ਇਸ ਕੰਮ ਦੇ। ਅਸੀਂ ਰੋਜ਼ਾਨਾ ਖਬਰਾਂ ਛਾਪਦੇ ਹਾਂ, ਜਿਹੜਾ ਅਫਸਰ ਨਹੀਂ ਇਹ ਕੰਮ ਕਰਦਾ ਉਹਦੇ ਖਿਲਾਫ ਅਸੀਂ ਧਰਨੇ ਵੀ ਦੇਵਾਂਗੇ, ਪੱਤਰਕਾਰ ਵੀ ਧਰਨੇ ਦੇਣਗੇ ਤੇ ਸਾਡੀਆਂ ਜੋ ਸਮਾਜ ਸੇਵਕ ਜਥੇਬੰਦੀਆਂ ਉਹ ਵੀ ਨਾਲ ਸਾਡੇ ਹੋਣਗੀਆਂ ਤੇ ਧਰਨੇ ਦੇਣਗੀਆਂ। ਆਹ ਤੁਹਾਨੂੰ ਹਾਲ ਦਿਖਾਉਂਦੇ ਆ, ਦੇਖੋ ਆਹ ਰੇਲਵੇ ਰੋਡ ਆ, ਲੋਕੀ ਦੇਖੋ ਇੱਥੇ ਕੀ ਹਾਲ ਹੈ ਲੋਕਾਂ ਦਾ। ਮੈਂ ਕੈਮਰਾਮੈਨ ਨੂੰ ਫਿਰ ਦੁਬਾਰਾ ਕਹਿੰਦਾ, ਇੱਕ ਵਾਰੀ ਦਿਖਾਓ, ਲੋਕਾਂ ਦਾ ਇੱਥੇ ਜੀਣਾ ਮੁਸ਼ਕਲ ਹੋਇਆ, ਲੋਕ ਮਰ ਰਹੇ ਆ, ਲੋਕ ਰੋਜ਼ਾਨਾ ਐਕਸੀਡੈਂਟਾਂ ਦੇ ਹਾਦਸੇ ਵਾਪਰਦੇ ਆ, ਲੋਕ ਰੋਜ਼ਾਨਾ ਮਰਦੇ ਆ, ਅਪਾਹਜ ਹੋ ਜਾਂਦੇ ਲੋਕ। ਮੈਂ ਅੱਗੇ ਵੀ ਦੱਸ ਚੁੱਕਾ ਤੁਹਾਨੂੰ, ਆਪਾਂ ਇਸ ਕੰਮ ਨੂੰ ਨਜਿੱਠਣਾ ਹੁਣ ਬਸ ਇਹ ਨਗਰ ਕੌਂਸਲ ਭੋਗਪੁਰ ਨੂੰ। ਅੱਜ ਤੁਹਾਨੂੰ ਬਾਜ਼ਾਰ ਦਾ ਦਿਖਾਲਦੇ ਪੂਰਾ, ਜਿਹੜੇ ਲੋਕ ਹਾਦਸਿਆਂ ਨਾਲ, ਮੈਂ ਬਾਰ-ਬਾਰ ਕਹਿੰਦਾ, ਹਾਦਸਿਆਂ ਨਾਲ ਰੋਜ਼ਾਨਾ ਮੌਤਾਂ ਹੁੰਦੀਆਂ, ਪਰਸੋਂ ਵੀ ਹੋਈ ਆ, ਰੋਜ਼ ਮੌਤਾਂ ਹੁੰਦੀਆਂ ਤੇ ਲੋਕ ਬਾਅਦ ਜਿਹੜੇ ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਨਹੀਂ ਉੱਠ ਸਕਦੇ ਮੰਜੇ ਤੋਂ। ਆਹ ਦੇਖੋ ਹਾਲ, ਕੋਈ ਸਰਕਾਰ ਨੂੰ ਡਰ ਨਹੀਂ, ਕੋਈ ਕਿਸੇ ਨੂੰ ਸਰਕਾਰ ਦਾ ਡਰ ਨਹੀਂ, ਪੁਲਿਸ ਦਾ ਡਰ ਨਹੀਂ। ਆਹ ਦੇਖੋ ਮਹਿਕਮਿਆਂ ਦਾ ਹਾਲ। ਇੱਥੇ ਬਹੁਤ ਪਾਰਕਿੰਗ ਗੱਡੀਆਂ ਦੀ ਗਲਤ ਹੁੰਦੀ ਰੋਜ਼ਾਨਾ, ਪਾਰਕਿੰਗ ਰੁਕੀ ਨਹੀਂ। ਅਸੀਂ ਤੁਹਾਨੂੰ ਸਾਰਾ ਹਾਲ ਦਿਖਾ ਰਹੇ ਹਾਂ ਅੱਜ, ਜੋ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ, ਇੱਥੇ ਕੁਝ ਦੁਕਾਨਦਾਰ ਜਿਹੜੇ ਉਹਨਾਂ ਨੇ ਨਜਾਇਜ਼ ਕਬਜ਼ੇ ਰੇਲਵੇ ਰੋਡ ਤੇ ਤੇ ਇੱਧਰ ਜੀਟੀ ਰੋਡ ਤੇ ਕੀਤੇ ਆ, ਜਿਹੜਾ ਰਸ਼ ਬਹੁਤ ਜ਼ਿਆਦਾ ਪੈਂਦਾ। ਪਚਾਸੀ ਪਿੰਡ ਪੈਂਦੇ ਆ ਭੋਗਪੁਰ ਨੂੰ, ਪਚਾਸੀ ਪਿੰਡ ਦੇ ਲੋਕ ਇੱਥੇ ਸਮਾਨ ਦੀ ਖਰੀਦੋ ਫਰੋਖਤ ਕਰਦੇ ਆ, ਸਮਾਨ ਖਰੀਦਣ ਆਉਂਦੇ ਆ ਰੋਜ਼ਾਨਾ। ਮੈਂ ਪਹਿਲਾਂ ਵੀ ਦੱਸ ਚੁੱਕਾ ਤੁਹਾਨੂੰ, ਰੋਜ਼ਾਨਾ ਮੌਤਾਂ ਹੁੰਦੀਆਂ ਆਏ ਦਿਨ ਇੱਥੇ, ਐਕਸੀਡੈਂਟ ਹੁੰਦੇ ਆ, ਲੋਕ ਮਰ ਜਾਂਦੇ ਆ ਤੇ ਲੋਕ ਅਪਾਹਜ ਵੀ ਹੁੰਦੇ ਆ। ਅੱਜ ਤੁਹਾਨੂੰ ਦਿਖਾ ਰਹੇ ਆ, ਕੈਮਰਾਮੈਨ ਗਵਿੰਦਰ ਸਿੰਘ ਦੇ ਨਾਲ ਮੈਂ ਬਾਬਾ ਸਰਜੀਤ ਸਿੰਘ ਭੋਗਪੁਰ। ਉਹ ਰੇਲਵੇ ਰੋਡ ਦਾ ਅਸੀਂ ਤੁਹਾਨੂੰ ਜੀਟੀ ਰੋਡ ਦਾ ਵੀ ਅੱਗੇ ਦਿਖਾ ਕੇ ਆਏ ਆ। ਸਾਡੀ ਟੀਮ ਇਹ ਕੰਮ ਲੱਗੀ ਆ ਸਾਰੀ, ਸਾਰਾ ਹਾਲ ਦਿਖਾਵਾਂਗੇ ਤੁਹਾਨੂੰ ਜਿੰਨਾ ਵੀ ਹੈ। ਕਿਉਂ ਦਿਖਾਵਾਂਗੇ ਕਿ ਜਿਹੜੀ ਨਗਰ ਕੌਂਸਲ ਦੇ ਅਫਸਰ ਆ ਉਹ ਸਾਨੂੰ ਰੋਜ਼ ਇਹੀ ਗੱਲ ਕਹਿੰਦੇ, ਜਦੋਂ ਵੀ ਉਹਨਾਂ ਨਾਲ ਮੀਟਿੰਗ ਮੇਰੀ ਹੋਈ ਆ, ਹੁਣ ਵੀ ਕਾਰਜਕਾਰੀ ਸਾਧਕ ਅਫਸਰ ਨਾਲ ਵੀ ਹੋਈ ਮੀਟਿੰਗ, ਉਹ ਇਹੀ ਗੱਲ ਕਹਿੰਦੇ, ਨਹੀਂ ਜੀ, ਇਹ ਤਾਂ ਉਦਾਂ ਹੀ ਆ, ਮੂੰਹ ਚੋਪੜਦੇ ਸਾਡਾ। ਪਰ ਅਸੀਂ ਹੁਣ ਡਟ ਕੇ ਮੋਹਰੇ ਹੋ ਗਏ ਆ। ਅਸੀਂ ਭੋਗਪੁਰ ਦੇ ਵਿੱਚ ਆ ਦੇਖੋ ਸਰਕਾਰੀ ਸਕੂਲ ਆ, ਇਹਨੂੰ ਸਰਕਾਰੀ ਸਕੂਲ ਕਹਿੰਦੇ ਆ। ਆ ਦੇਖੋ ਚਾਰੇ ਪਾਸੇ ਗੇਟ, ਜਿਹੜੇ ਬੱਚੇ ਨਿੱਕੇ ਨਿੱਕੇ ਵਿਚਾਰੇ ਇੱਥੇ ਆਉਂਦੇ ਆ, ਗੇਟਾਂ ਦਾ ਇਦਾਂ ਇੱਥੇ ਕੁਝ ਲੋਕਾਂ ਨੇ ਐਸਾ ਮੱਲਾਂ ਮਾਰੀਆਂ ਇੱਥੇ ਕਿ ਆਪਣੇ ਕੰਮ ਚਲਾਉਂਦੇ, ਆਪਣੇ ਪਰਿਵਾਰ ਪਾਲਦੇ। ਇਹਨਾਂ ਨੂੰ ਇਹ ਨਹੀਂ ਪਤਾ ਕਿ ਲੋਕ ਹਾਸੇ ਹੁੰਦੇ, ਲੋਕੀ ਹਾਸਿਆਂ ਨਾਲ ਮਰ ਰਿਹਾ। ਆ ਦੇਖੋ ਚਾਰੇ ਪਾਸੇ, ਤੁਹਾਨੂੰ ਉਧਰਲੇ ਪਾਸੇ ਵੀ ਦਿਖਾਉਂਦੇ ਹਾਂ ਅਸੀਂ ਗੇਟ ਦਾ। ਇਹ ਆਲੇ ਦੁਆਲੇ ਬੜਾ ਬੁਰਾ। ਸਾਡੀ ਟੀਮ ਆ ਸਾਰੀ ਲੱਗੀ ਸ਼ਹਿਰ 'ਚ, ਉਧਰ ਵੀ ਮੁੰਡੇ ਲੱਗੇ ਆ। ਅੱਜ ਸਾਰਾ ਦਿਖਾ ਲੈਣਾ ਅਸੀਂ। ਇਹ ਡੀਸੀ ਸਾਹਿਬ ਕੋਲ ਵੀ ਜਾਊਗੀ ਵੀਡੀਓ, ਇਹ ਸਾਰੇ ਅਫਸਰਾਂ ਕੋਲ ਜਾਊਗੀ। ਨਗਰ ਕੌਂਸਲ ਭੋਗਪੁਰ ਦੀ ਅਸੀਂ ਸ਼ਿਕਾਇਤ ਕਰ ਰਹੇ ਹਾਂ ਬੜੀ ਵੱਡੀ। ਨਗਰ ਕੌਂਸਲ ਭੋਗਪੁਰ ਜਿਹੜੀ ਆ ਨਹੀਂ ਕੰਮ ਕਰਦੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਮੈਂ ਕੈਮਰਾਮੈਨ ਨੂੰ ਕਹਿੰਦਾ ਚੰਗੀ ਤਰ੍ਹਾਂ ਦਿਖਾ ਨਗਰ ਕੌਂਸਲ ਦਾ ਹਾਲ, ਨਗਰ ਕੌਂਸਲ ਭੋਗਪੁਰ ਦਾ ਹਾਲ ਦੇਖੋ।
ਆ ਤੁਹਾਨੂੰ ਦਿਖਾ ਰਿਹਾ ਇੱਕ ਬਾਜ਼ਾਰ ਜਿਹੜਾ ਸਕੂਲ ਦੇ ਬਿਲਕੁਲ ਸਰਕਾਰੀ ਸਕੂਲ ਆ, ਮੁੰਡੇ ਕੁੜੀਆਂ ਦਾ ਇਕੱਠਾ ਸਕੂਲ ਆ। ਇੱਥੇ ਬੱਚਿਆਂ ਨੂੰ ਇੰਨੀ ਤੰਗੀ ਹੈ ਕਿ ਬੱਚਾ ਤੁਰ ਵੀ ਨਹੀਂ ਸਕਦਾ। ਚਾਰੇ ਪਾਸੇ ਗੇਟ ਦੇ ਜੋ ਇਹ ਸਕੂਲ ਦੇ ਕਬਜ਼ੇ ਕੀਤੇ ਨਜਾਇਜ਼ ਨਜਾਇਜ਼ ਕਬਜ਼ੇ ਕੁਝ ਲੋਕਾਂ ਨੇ, ਦੁਕਾਨਦਾਰਾਂ ਨੇ ਕੀਤੇ। ਨਗਰ ਕੌਂਸਲ ਆਪ ਕਬਜ਼ੇ ਕਰਾਉਂਦੀ ਹੈ, ਕਿਉਂਕਿ ਨਗਰ ਕੌਂਸਲ ਕਾਰਵਾਈ ਨਹੀਂ ਕਰਦੀ। ਜੋ ਇੱਥੇ ਰੋ- ਰੋਡਾਂ ਦਾ ਹਾਲ ਹੈ, ਪਹਿਲਾਂ ਤੁਹਾਨੂੰ ਉਧਰਲੇ ਵੀ ਦਿਖਾਇਆ ਸੀ, ਦੋ ਰੋਡਾਂ ਦਾ ਹਾਲ, ਟੀ ਪੁਆਇੰਟ ਦਾ ਵੀ ਦਿਖਾਇਆ, ਤੁਹਾਨੂੰ ਅੱਜ ਦਿਖਾ ਰਿਹਾ। ਸਾਡੇ ਨਾਲ ਬੰਨਾ ਬੰਨ੍ਹਦੇ ਰੋਜ਼ਾਨਾ ਅਸੀਂ ਮੀਟਿੰਗਾਂ ਕਰਦੇ ਨਾ ਅਫਸਰਾਂ ਨਾਲ, ਕਹਿੰਦੇ ਨਹੀਂ ਜੀ ਉਦਾਂ ਹੀ ਆ, ਉਦਾਂ ਹੀ ਆ। ਅੱਜ ਤੁਹਾਨੂੰ ਇਹ ਗੱਲ ਦੱਸ ਦਿੰਦੇ ਆ ਬਕਾਇਦਾ ਤੌਰ ਤੇ ਪਬਲਿਕ ਨੂੰ ਕਿ ਸਾਡਾ ਸੰਘਰਸ਼ ਬਿਲਕੁਲ ਸ਼ੁਰੂ ਹੋ ਗਿਆ। ਹੁਣ ਸਾਡਾ ਪੱਤਰਕਾਰਾਂ ਦਾ ਸੰਘਰਸ਼ ਬਿਲਕੁਲ ਸ਼ੁਰੂ ਹੋ ਗਿਆ। ਅੱਗੇ ਅਸੀਂ ਕਾਰਵਾਈ ਕਰਦੇ ਸੀ ਪਰ ਢਿੱਲੀ ਸੀਗੀ, ਹੁਣ ਕਾਰਵਾਈ ਸਖਤ ਕਰ ਰਹੇ ਹਾਂ ਅਸੀਂ। ਸਾਨੂੰ ਲੋੜ ਪਈ ਤਾਂ ਅਸੀਂ ਨਗਰ ਕੌਂਸਲ ਦੇ ਮੂਹਰੇ ਧਰਨਾ ਵੀ ਦੇਵਾਂਗੇ ਪੱਤਰਕਾਰ ਜਿੰਨੇ ਆ, ਕਿਉਂਕਿ ਨਗਰ ਕੌਂਸਲ ਭੋਗਪੁਰ ਜਿਹੜੀ ਬਿਲਕੁਲ ਸੁੱਤੀ ਆ।
ਅੱਜ ਅਸੀਂ ਜੋ ਨਗਰ ਕੌਂਸਲ ਭੋਗਪੁਰ ਦਫ਼ਤਰ ਆਏ ਹਾਂ, ਜੋ ਕਿ ਕਾਰਜਕਾਰੀ ਸਾਧਕ ਅਫਸਰ ਜੀ ਇੱਥੇ ਮੌਜੂਦ ਆ, ਇਹਨਾਂ ਨੂੰ ਆਪਾਂ ਇਹ ਪੁੱਛਾਂਗੇ ਕਿ ਜੋ ਬੜੀ ਲੋਕਾਂ ਦੀ ਮੰਗ ਆ ਕਾਫੀ ਸਮੇਂ ਤੋਂ, ਜਿਹੜਾ ਬਾਜ਼ਾਰਾਂ ਦੇ ਵਿੱਚ ਦੁਕਾਨਦਾਰਾਂ ਵੱਲੋਂ, ਕੁਝ ਦੁਕਾਨਦਾਰਾਂ ਵੱਲੋਂ ਸਮਾਨ ਤੇ ਮੂਹਰੇ ਕਬਜ਼ਾ ਕਰਕੇ ਰੱਖਿਆ, ਸਮਾਨ ਆਪਣਾ ਰੱਖਿਆ ਅਤੇ ਉਹਦੇ ਵਿੱਚ ਦੁਕਾਨਦਾਰ ਨਹੀਂ ਮੰਨਦੇ ਕਿਸੇ ਦੀ ਵੀ। ਬੜੇ ਬੜੀ ਬੜੀ ਵਾਰੀ ਦਫ਼ਤਰਾਂ ਦੇ ਵਾਲਿਆਂ ਨੇ ਕੀਤਾ ਸਾਰਾ ਕੁਛ, ਇਹ ਆਪਣੀ ਕੋਸ਼ਿਸ਼ ਕਰਦੇ ਆ ਅਤੇ ਰੇਹੜੀਆਂ ਫੜੀਆਂ, ਹੋਰ ਵੀ ਕਈ ਕੰਮ ਜਿਹੜੇ ਫਲੈਕਸ ਬੋਰਡ ਹੋਏ, ਇਹਨਾਂ ਸਾਰੀਆਂ ਗੱਲਾਂ ਦੇ ਸੰਬੰਧ 'ਚ ਆਪਾਂ ਜੋ ਫਲਾਂ ਵਾਲੀਆਂ ਮਾਰਕੀਟ ਆ, ਜੋ ਉਹ ਮਾਰਕੀਟ ਕਿਤੇ ਫਲਾਂ ਵਾਲੀ ਹੈ ਨਹੀਂ, ਉਹ ਸੜਕਾਂ ਦੇ ਉੱਤੇ ਬੈਠੇ ਆ, ਉਹ ਵੀ ਬੜਾ ਉਹਨਾਂ ਜਗ੍ਹਾ ਮੱਲੀ ਆ। ਆਪਾਂ ਅੱਜ ਸਾਹਿਬ ਨੂੰ ਪੁੱਛਾਂਗੇ ਕਿ ਇਹ ਤੁਸੀਂ ਜੋ ਤੁਹਾਨੂੰ ਪਹਿਲਾਂ ਹੀ ਦਿਖਾ ਚੁੱਕੇ ਇਸ ਸੰਬੰਧ 'ਚ, ਇਹ ਪੁੱਛਾਂਗੇ ਅੱਜ ਇਹਨਾਂ ਨੂੰ ਆਪਾਂ ਰਜੀਵ ਰਜੀਵ ਕੁਮਾਰ ਜੀ ਨੂੰ ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਜੀ। ਹਾਂਜੀ ਸਰ।
ਇਹ ਸਾਡੇ ਨੋਟਿਸ ਵਿੱਚ ਹੈ ਜੀ, ਅਸੀਂ ਜਲਦੀ ਇਹਦੇ 'ਤੇ ਕਾਰਵਾਈ ਕਰਾਂਗੇ।
ਠੀਕ ਹੈ।
ਅਸੀਂ ਪੁਲਿਸ ਵਿਭਾਗ ਨਾਲ ਵੀ ਇਸ ਸੰਬੰਧੀ ਤਾਲਮੇਲ ਕਰ ਰਹੇ ਹਾਂ। ਜਲਦੀ ਇੱਕ ਜਿਹੜੀ ਇਹ ਮੀਟਿੰਗ ਹੈ ਪੁਲਿਸ ਡਿਪਾਰਟਮੈਂਟ ਦੀ ਅਤੇ ਸਾਡੀ ਜੁਆਇੰਟ ਮੀਟਿੰਗ ਹੋਏਗੀ, ਉਹਦੇ ਵਿੱਚ ਫੈਸਲਾ ਲਵਾਂਗੇ ਵੀ ਇਹਨਾਂ ਨੂੰ ਕਿੱਦਾਂ ਆਪਾਂ ਕਰਨਾ।
ਹਾਂਜੀ।
ਅਤੇ ਫਿਲਹਾਲ ਕਿਉਂਕਿ ਇਲੈਕਸ਼ਨ ਦਾ ਟਾਈਮ ਚੱਲ ਰਿਹਾ ਅਤੇ ਮੇਰੀ ਡਿਊਟੀ ਵੀ ਇਲੈਕਸ਼ਨ ਦੇ ਵਿੱਚ ਬਤੌਰ ਆਰ ਓ ਲੱਗੀ ਹੋਈ ਹੈ, ਅਤੇ ਉਸ ਕਰਕੇ ਪੰਦਰਾਂ ਅਕਤੂਬਰ ਤੋਂ ਬਾਅਦ ਹੀ ਟਾਈਮ ਫਰੀ ਹੋਏਗਾ। ਉਸ ਤੋਂ ਬਾਅਦ ਜ਼ਰੂਰ ਇਹਦੇ 'ਤੇ ਕੋਈ ਨਾ ਕੋਈ ਕਾਰਵਾਈ ਜ਼ਰੂਰ ਕੀਤੀ ਜਾਏਗੀ।
ਸਰ, ਇੱਕ ਮੈਸੇਜ ਦਿਓ ਲੋਕਾਂ ਨੂੰ। ਲੋਕੀ ਇਹ ਕਹਿੰਦੇ ਨਗਰ ਕੌਂਸਲ ਭੋਗਪੁਰ ਜਿਹੜੀ ਆ, ਇਹ ਬੜੇ ਸਮੇਂ ਤੋਂ ਇਹ ਮੰਗ ਆ ਕਿ ਦੁਕਾਨਦਾਰ ਨਹੀਂ ਚੱਕਦੇ ਮੂਹਰੋਂ ਕਬਜ਼ੇ ਜਿਹੜੇ ਨਹੀਂ ਛੱਡਦੇ ਜਾਂ ਰੇਹੜੀਆਂ ਵਾਲੇ ਜਾਂ ਉਹ ਲੋਕੀ ਇਹ ਗੱਲ ਕਹਿੰਦੇ ਭੋਗਪੁਰ ਦੇ ਵਸਨੀਕ ਜਿੰਨੇ ਇੱਥੇ ਪਚਾਸੀ ਪਿੰਡ ਲੱਗਦੇ ਆ ਭੋਗਪੁਰ ਨੂੰ, ਲੋਕ ਇੱਥੇ ਖਰੀਦੋ ਫਰੋਖਤ ਕਰਨ ਵੀ ਆਉਂਦੇ ਆ, ਇੱਥੇ ਰਸ਼ ਬੜਾ ਹੁੰਦਾ। ਲੋਕੀ ਆਂਦੇ ਮਨਾਂ 'ਚ ਇਹ ਆ ਵੀ ਲਓ ਜੀ ਜੋ ਇਹ ਨਗਰ ਕੌਂਸਲ ਨਹੀਂ ਕਰਦੀ ਕੁਛ। ਇਹ ਲੋਕਾਂ ਨੂੰ ਮੈਸੇਜ ਦਿਓ ਵੀ ਇਹ ਗੱਲ ਸੱਚੀ ਆ ਜਾਂ ਝੂਠੀ?
ਨਹੀਂ ਜੀ, ਨਗਰ ਕੌਂਸਲ ਪਹਿਲਾਂ ਤਾਂ ਲੋਕ ਆਪ ਸਿਆਣੇ ਹੋਣੇ ਚਾਹੀਦੇ ਜੀ।
ਹੂੰ
ਜਿਨ੍ਹਾਂ ਦੀਆਂ ਦੁਕਾਨਾਂ ਉਹ ਵੀ ਤਾਂ ਆਪ ਹੀ ਨੇ, ਪਬਲਿਕ ਦੀਆਂ ਹੀ ਦੁਕਾਨਾਂ, ਇੱਥੋਂ ਦੇ ਬੰਦਿਆਂ ਦੀਆਂ, ਵਸਨੀਕਾਂ ਦੀਆਂ ਦੁਕਾਨਾਂ। ਉਹਨਾਂ ਨੂੰ ਆਪ ਚਾਹੀਦਾ ਵੀ ਸਮਝਦਾਰ ਹੋ ਕੇ ਆਪਣਾ ਸਮਾਨ ਅੰਦਰ ਕਰਨ। ਜੇ ਫੇਰ ਵੀ ਢੀਠ ਬਣ ਕੇ ਨਹੀਂ ਕੀਤਾ ਤਾਂ ਨਗਰ ਕੌਂਸਲ ਇਸ ਸੰਬੰਧੀ ਕਾਰਵਾਈ ਕਰੇਗੀ, ਪਰ ਪੁਲਿਸ ਡਿਪਾਰਟਮੈਂਟ ਨੂੰ ਨਾਲ ਲੈ ਕੇ ਕਰੇਗੀ।
ਸਰ, ਉਹ ਜਿਹੜਾ ਇੱਕ ਹੋਰ ਮਸਲਾ ਇੱਥੇ ਬਹੁਤ ਵੱਡਾ, ਚਲੋ, ਤੁਸੀਂ ਵਧੀਆ ਗੱਲ ਕੀਤੀ ਹੈ, ਟ੍ਰੈਫਿਕ ਦਾ ਮੁੱਦਾ ਹੈਗਾ, ਉਹ ਤੁਹਾਡੇ ਕੋਲ ਤਾਂ ਨਹੀਂ ਇਹ ਆਉਂਦਾ, ਤੁਹਾਡੇ ਅਧੀਨ ਨਹੀਂ ਆ ਨਗਰ ਕੌਂਸਲ ਦੇ, ਪਰ ਇਹ ਵੀ ਤੁਸੀਂ ਸਹਿਯੋਗ ਕਰੋਗੇ ਜੇ ਉਹਨਾਂ ਨਾਲ ਤਾਂ ਬੜੀ ਧੰਨਵਾਦ ਤੁਹਾਡਾ, ਕਿਉਂਕਿ ਐਕਸੀਡੈਂਟ ਰੋਜ਼ ਮੌਤਾਂ ਹੁੰਦੀਆਂ, ਲੋਕ ਅਪਾਹਜ ਹੁੰਦੇ ਆ, ਬੜੀ ਮਾਰਕੀਟ ਬਹੁਤ ਜ਼ਿਆਦਾ ਰਸ਼ ਹੈ ਇਹਦੇ ਵਿੱਚ, ਬਹੁਤ ਰੋਜ਼ਾਨਾ ਮੌਤਾਂ। ਪਰਸੋਂ ਵੀ ਹੋਈ ਮੌਤ ਇੱਕ ਜਨਾਨੀ ਦੀ, ਲੇਡੀ ਦੀ। ਇਹਦੇ ਸੰਬੰਧ 'ਚ ਠੀਕ ਹੈ, ਇਹ ਵੀ ਮੈਸੇਜ ਦਿਓ ਵੀ ਅਸੀਂ ਤਾਲਮੇਲ ਕਰਦੇ ਹਾਂ ਉਹਨਾਂ ਨਾਲ। ਤੁਹਾਡਾ ਬੜਾ ਵਧੀਆ ਗੱਲ ਹੈ ਜੇ ਤੁਸੀਂ ਇਹ ਉਪਰਾਲਾ ਕਰੋ ਤਾਂ, ਤੁਸੀਂ ਆਪੇ ਗੱਲ ਕੀਤੀ ਹੈ।
ਨਹੀਂ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜੀ, ਪਰ ਇਹ ਕੋਸ਼ਿਸ਼ ਜਿਹੜੀ ਹੈ ਪੰਦਰਾਂ ਅਕਤੂਬਰ ਤੋਂ ਬਾਅਦ ਹੀ, ਇਲੈਕਸ਼ਨ ਤੋਂ ਬਾਅਦ ਹੀ ਹੁਣ ਕਰਾਂਗੇ, ਕਿਉਂਕਿ ਫਿਲਹਾਲ ਅਸੀਂ ਇਸੇ ਕੰਮ ਵਿੱਚ ਬਿਜ਼ੀ ਹਾਂ।
ਠੀਕ। ਧੰਨਵਾਦ ਜੀ, ਧੰਨਵਾਦ।